ਸੋ ਅੱਜ ਜਿਹੜਾ ਆਪਾਂ ਸਾਰਿਆਂ ਨੇ ਇਹ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਜਿਹੜਾ ਆਪਣਾ ਸਰਬੰਸ, ਜਿਹੜਾ ਬਲੀਦਾਨ, ਗੁਰੂ ਸਾਹਿਬ ਨੇ ਜਾ ਕੇ ਸੀਸਗੰਜ ਦਿੱਲੀ ਦੇ ਵਿੱਚ ਜਿਹੜਾ ਸ਼ਹੀਦੀ ਦਿੱਤੀ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ ਤੇ ਭਾਈ ਜੈਤਾ ਜੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦ ਜਿਹੜਾ ਉਹਨਾਂ ਦਾ ਸੀਸ ਲੈ ਕੇ ਤੇ ਕੀਰਤਪੁਰ ਸਾਹਿਬ ਪਹੁੰਚੇ ਸੀ। ਇਹ ਆਪਾਂ ਜਿੱਥੇ 350 ਸਾਲਾਂ ਮਨਾਉਣਾ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਤਾ ਗੱਦੀ ਜਿਹੜਾ ਦਿਵਸ ਵੀ ਮਨਾਉਣਾ। ਅਸੀਂ ਨਿਹੰਗ ਸਿੰਘ ਜਥੇਬੰਦੀਆਂ ਇਹ ਨਾ ਸਮਝੋ ਕਿ ਅਸੀਂ ਸਿਰਫ ਆਪਣੇ ਸਾਰੇ ਸਾਲ ਹੀ ਤੁਰੇ ਹੀ ਰਹਿੰਦੇ। ਚੱਕਰ ਮੈਂ ਪਦ ਧਾਰ ਧੁਰ ਪਾਇਓ ਧਰਮਰਾਜ ਭੁੰਚਤ ਗਿਰਵਰ ਕੋ, ਉਦੈ ਅਸਤ ਸਮੁੰਦਰੰ ਪਰਯੰਤੰ ਅਬਚਲ ਰਾਜ ਮਿਲਿਓ ਸੋ ਪੁਰ ਕੋ। ਇਹ ਖਾਲਸਾ ਜਿਹੜਾ ਪੰਥ ਹੈ, ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਇਹ ਹਮੇਸ਼ਾ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਫਿਰ ਇਹ ਨਾ ਸਮਝੋ ਵੀ ਅਸੀਂ ਉਹਨਾਂ ਦੇ ਆ, ਉਹਨਾਂ ਦੇ ਕਿਸੇ ਦੇ।